ਆ ਜੋ ਬੰਦੇ ਸਟੰਟ ਕਰ ਰਹੇ ਆ, ਆ ਤਸਵੀਰਾਂ ਤੁਸੀਂ ਵੇਖੋ, ਸ਼ਾਇਦ ਤੁਹਾਨੂੰ ਥੋੜੀਆਂ ਧੁੰਦਲੀਆਂ ਦਿਖਦੀਆਂ ਹੋਣ ਕਿਉਂਕਿ ਇਹ ਦੂਰੋਂ ਕਵਰ ਕੀਤੀਆਂ ਗਈਆਂ। ਆ ਨੌਜਵਾਨ, ਦੋ ਤਿੰਨ ਨੌਜਵਾਨ ਹੈ ਔਰ ਖਿੜਕੀ ਦੇ ਵਿੱਚੋਂ ਬਾਹਰ ਨਿਕਲਦੇ ਆ ਔਰ ਬਾਹਰ ਸਕੈਫੋਲਡਿੰਗ ਤੇ ਆ ਜਾਂਦੇ ਆ। ਇਹ ਜਾਦੂਗਰੀ ਸਟੰਟ ਕਰ ਰਹੇ ਆ ਜਾਂ ਇਹਨਾਂ ਦੀ ਕੋਈ ਮਜਬੂਰੀ ਹੈ? ਜੇ ਮਜਬੂਰੀ ਹੈ ਤਾਂ ਕੀ ਕਰ ਰਹੇ ਆ? ਆ ਤੁਹਾਨੂੰ ਤਸਵੀਰਾਂ ਪਹਿਲੇ ਕਲੀਅਰ ਕਰ ਦਈਏ ਕਿ ਆਹ ਵੇਖੋ ਤੁਸੀਂ, ਇੱਕ ਬੰਦਾ ਸਕੈਫੋਲਡਿੰਗ ਦੇ ਉੱਤੇ ਚੱਲਦਾ ਹੈ, ਦੂਸਰਾ ਪਹਿਲਾਂ ਹੀ ਖਿੜਕੀ ਤੋਂ ਬਾਹਰ ਬੈਠਾ ਹੈ, ਉਹ ਵੀ ਉਸ ਦੇ ਉੱਤੇ ਚੱਲ ਕੇ ਇੱਧਰ ਉੱਧਰ ਜਾਂਦਾ ਹੈ। ਔਰ ਇਹ ਮਜਬੂਰੀ ਹੈ ਜਾਂ ਇੱਕ ਮਜ਼ਦੂਰੀ ਹੈ? ਇਹ ਜੇ ਅਸੀਂ ਗੱਲ ਕਲੀਅਰ ਕਰ ਦਈਏ ਤਾਂ ਇਹ ਮਜ਼ਦੂਰੀ ਹੈ। ਇਹ ਮਜ਼ਦੂਰੀ ਕੀਤੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਮੌਤ ਨੂੰ ਮਖੌਲਾਂ ਕੀਤੀਆਂ ਜਾ ਰਹੀਆਂ। ਆ ਤੁਸੀਂ ਵੇਖ ਸਕਦੇ ਹੋ, ਸਕੈਫੋਲਡਿੰਗ ਲੱਗੀ ਹੋਈ ਹੈ ਔਰ ਪੇਂਟ ਦਾ ਕੰਮ ਚੱਲ ਰਿਹਾ। ਤੁਹਾਨੂੰ ਕਲੀਅਰ ਕਰ ਦਈਏ ਕਿ ਪੇਂਟ ਦਾ ਕੰਮ ਚੱਲ ਰਿਹਾ, ਸਕੈਫੋਲਡਿੰਗ ਲੱਗੀ ਹੋਈ ਹੈ, ਨਾ ਕਿ ਸਕੈਫੋਲਡਿੰਗ ਲਗਾ ਰਹੇ ਆ, ਇਹ ਪੇਂਟ ਦਾ ਕੰਮ ਕਰ ਰਹੇ ਆ। ਇਹਨਾਂ ਦੇ ਹੱਥਾਂ ਵਿੱਚ ਪੇਂਟ ਦੀਆਂ ਬਾਲਟੀਆਂ ਨੇ। ਆ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਇਹ ਪੇਂਟ ਦਾ ਕੰਮ ਕਰ ਰਹੇ ਆ। ਔਰ ਜੇ ਸ਼ਟਰਿੰਗ ਕੀਤੀ ਹੋਈ ਆ, ਸਕੈਫੋਲਡਿੰਗ ਕੀਤੀ ਹੋਈ ਆ, ਤਾਂ ਇਹਨਾਂ ਨੇ ਉੱਤੇ ਫੱਟੇ ਜਿਹੜੇ ਆ ਪ੍ਰੋਪਰ ਨਹੀਂ ਪਾਏ, ਕਿਸੇ ਨੇ ਸੇਫਟੀ ਬੈਲਟ ਨਹੀਂ ਲਗਾਈ, ਸਿਰਫ ਇਸ ਦੇ ਸਹਾਰੇ ਹੀ ਚੱਲ ਕੇ ਇੱਥੇ ਕੰਮ ਕੀਤਾ ਜਾ ਰਿਹਾ। ਗਰਮੀ ਸਿਖਰ ਤੇ ਆ, 50 ਤੋਂ ਉੱਤੇ ਟੈਂਪਰੇਚਰ ਹੈ ਔਰ ਤਸਵੀਰਾਂ ਤਾਜ਼ੀਆਂ ਨੇ। ਆਹ ਤਸਵੀਰਾਂ ਤੁਸੀਂ ਵੇਖੋ ਕਿ ਜਿਵੇਂ ਆ ਸਕੈਫੋਲਡਿੰਗ ਲੱਗੀ ਆ, ਇਸ ਦੇ ਉੱਤੇ ਸੇਫਟੀ ਹੋਣੀ ਚਾਹੀਦੀ ਆ। ਅਗਰ ਰੱਬ ਨਾ ਕਰੇ ਕੋਈ ਭਾਣਾ ਵਾਪਰ ਜਾਵੇ, ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ, ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਇਸ ਸਕੈਫੋਲਡਿੰਗ ਤੇ ਜਿਸ ਨੇ ਕੰਮ ਲਿਆ, ਉਹ ਠੇਕੇਦਾਰ ਹੋਵੇਗਾ ਜਾਂ ਇਹ ਨੌਜਵਾਨ ਜੋ ਕੰਮ ਕਰ ਰਹੇ ਆ, ਜੋ ਪੇਂਟ ਦਾ ਕੰਮ ਕਰ ਰਹੇ ਆ, ਇਹ ਜ਼ਿੰਮੇਵਾਰ ਹੋਣਗੇ? ਫਿਰ ਇਸ ਦੇ ਉੱਤੇ ਆ ਤੁਸੀਂ ਵੇਖ ਸਕਦੇ ਹੋ ਤੁਸੀਂ ਕਿ ਕੋਈ ਫੱਟਾ ਤੁਹਾਨੂੰ ਨਜ਼ਰ ਆ ਰਿਹਾ? ਬਸ ਇਸ ਦੇ ਉੱਤੇ ਚੱਲ ਰਹੇ ਆ। ਤੇ ਜੇ ਠੇਕੇਦਾਰ ਬਿਹਾਰ ਜਾਂ ਯੂਪੀ ਦਾ ਹੋਇਆ ਤਾਂ ਠੇਕੇਦਾਰ ਨੇ ਉੱਥੇ ਭੱਜ ਜਾਣਾ ਯੂਪੀ ਇੱਥੋਂ ਛੱਡ ਕੇ ਕਿ ਮੈਨੂੰ ਨਹੀਂ ਪਤਾ ਕੀ ਹੋਇਆ, ਮੈਂ ਇੱਥੇ ਨਹੀਂ ਸੀ। ਔਰ ਆਹ ਵੇਖੋ ਤਸਵੀਰਾਂ ਤੁਸੀਂ ਕਿ ਬਿਨਾਂ ਸੇਫਟੀ ਤੋਂ ਸਾਰਾ ਕੰਮ ਕੀਤਾ ਜਾ ਰਿਹਾ ਔਰ ਇਹ ਕਿਸ ਦੇ ਉੱਤੇ ਪਏਗਾ? ਫਿਰ ਇਹਨਾਂ ਦੇ ਪਰਿਵਾਰਾਂ ਨੇ ਮਾਲਕਾਂ ਉੱਤੇ ਪੈਣਾ ਹੈ। ਜੇ ਤੁਹਾਡੀ ਬਿਲਡਿੰਗ ਤੇ ਕੰਮ ਕਰ ਰਹੇ ਸੀ, ਇਸ ਵਿੱਚ ਮਾਲਕ ਦਾ ਕਸੂਰ ਨਹੀਂ ਹੈ, ਇਸ ਵਿੱਚ ਜੋ ਠੇਕੇਦਾਰ ਹੈ ਉਸ ਦਾ ਕਸੂਰ ਹੈ ਕਿ ਉਸ ਨੇ ਠੇਕਾ ਦਿੱਤਾ, ਬੰਦੇ ਰੱਖੇ ਹੋਏ ਔਰ ਕਿਵੇਂ ਕੰਮ ਕਰਵਾ ਰਿਹਾ। ਔਰ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਔਰ ਕਮੈਂਟ ਕਰਕੇ ਦੱਸਣਾ। ਹੁਣ ਇਹ ਬੰਦਾ ਉੱਥੋਂ ਚੱਲ ਕੇ ਫਿਰ ਖਿੜਕੀ ਵਿੱਚ ਆ ਗਿਆ, ਜਿਹੜੇ ਉੱਤੇ ਕੰਮ ਕਰ ਰਹੇ ਆ ਬੰਦੇ। ਆ ਤਸਵੀਰਾਂ ਤੁਸੀਂ ਵੇਖੋ, ਫਿਰ ਕਲੀਅਰ ਕਰਾਂ ਕਿ ਆਹ ਬੰਦੇ ਉੱਤੇ ਜਿਹੜੇ ਕੰਮ ਕਰ ਰਹੇ ਉਹ ਵੀ ਇਸੇ ਤਰ੍ਹਾਂ ਹੈ। ਔਰ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਔਰ ਲੋਕਾਂ ਨੂੰ ਜਾਗਰੂਕ ਕਰੋ ਔਰ ਮਾਲਕ ਜਿਹੜੇ ਆ, ਜਿਨ੍ਹਾਂ ਦੀ ਬਿਲਡਿੰਗ ਹੈ, ਉਹਨਾਂ ਨੂੰ ਵੀ ਜਾਗਰੂਕ ਕਰੋ ਕਿ ਜਦੋਂ ਕੋਈ ਠੇਕੇਦਾਰ ਇਸ ਤਰ੍ਹਾਂ ਦੀ ਅਣਗਹਿਲੀ ਕਰਦਾ ਹੈ, ਤਾਂ ਜ਼ਰੂਰ ਉਸ ਨੂੰ ਡਾਂਟੋ ਜਾਂ ਉਸ ਦਾ ਠੇਕਾ ਕੈਂਸਲ ਕਰ ਦਿਓ। ਜੇ ਕੋਈ ਸੇਫਟੀ ਨਾਲ ਕੰਮ ਕਰਦਾ ਤਾਂ ਠੀਕ ਹੈ, ਨਹੀਂ ਤਾਂ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਹੋਵੇਗਾ। ਪਠਾਨਕੋਟ ਜ਼ਿਲ੍ਹੇ ਦੀਆਂ ਤਸਵੀਰਾਂ ਨੇ ਔਰ ਪੰਜਾਬ ਦੀਆਂ ਤਸਵੀਰਾਂ ਨੇ। ਆਹ ਤਸਵੀਰਾਂ ਤੁਸੀਂ ਵੇਖੋ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੀ ਮੂਰਖਤਾ ਜਿਹੜੀ ਆ ਉਹ ਵੀ ਸਾਹਮਣੇ ਆ ਸਕੇ, ਜੋ ਕੰਮ ਕਰ ਰਹੇ ਨੇ, ਮੂਰਖਤਾ ਕਰ ਰਹੇ ਨੇ। ਵੇਖੋ ਤਸਵੀਰ।